ਟਾਈਮ ਇੱਕੋ ਪਿੰਡ ਸਾਡੇ ਦੋ ਟਰੈਕਟਰ ਜਾ ਰਹੇ ਆ ਬਾਈ। ਠੀਕ ਹੈ ਗੱਲ, ਕਿਸੇ ਗੱਲੋਂ ਹੀ ਜਾ ਰਹੇ ਆ। ਹੁਣ ਤੂੰ ਇੱਕ ਗੱਲ ਹੋਰ ਦੱਸ ਦੇ,
ਹਾਂਜੀ।
ਬਿਆਨਾ ਕਿੰਨਾ ਦੇ ਕੇ ਗਿਆ ਸੀ ਮੈਂ?
ਬਿਆਨ ਨਾ ਬਿਆਨਾ ਉਹਦੇ ਉਹਦੇ ਪੰਜ ਸੌ ਕਰਿਆ ਸੀਗਾ ਜੀ।
ਸੱਚੀ ਉਹਦੀ ਝੂਠ ਨਾ ਮਾਰੀ ਹੁਣ। ਕਿੱਦਾਂ ਉਹਦਾ ਕਰਕੇ ਗਿਆ ਤੂੰ? ਕੈ ਦਿਨਾਂ ਬਾਅਦ ਆਇਆ ਤੂੰ? ਅੱਠ ਦਿਨ ਹੋ ਗਏ ਅੱਜ, ਅੱਠ ਦਸ ਦਿਨ।
ਹਾਂ, ਦਸ ਦਿਨ ਹੋ ਗਏ, ਦਸ ਦਿਨ ਹੋ ਗਏ।
ਪੰਜ ਸੌ ਰੁਪਏ ਤੇ ਬਾਈ ਟਰੈਕਟਰ ਕੋਈ ਖੜਾ ਕੇ ਦਿਖਾਵੇ ਬਾਈ, ਸਤਾਰਾਂ ਮਾਡਲ ਅੱਠ ਤੇ ਬਾਈ ਜਿਹੜੇ ਰੇਟ ਤੁਹਾਨੂੰ ਅਸੀਂ ਟਰੈਕਟਰ ਦਿੱਤਾ ਮਿਲ ਜੂ?
ਹਾਂ, ਦਸ ਦਿਨਾਂ ਬਾਅਦ ਲੈ ਕੇ। ਹਾਂ, ਨਹੀਂ ਮਿਲਦਾ ਬਈ।
ਬਠਿੰਡਾ ਮਾਨਸਾ ਏਰੀਆ ਦੇ ਵਿੱਚ ਮਿਲ ਜੂਗਾ?
ਨਹੀਂ ਮਿਲਦਾ, ਨਹੀਂ ਨਹੀਂ ਨਾ, ਨਹੀਂ ਮਿਲਦਾ।
ਨਹੀਂ ਮਿਲਦਾ ਬਾਈ। ਤੇ ਜਿੱਦਾਂ ਅਸੀਂ ਵੀਡੀਓ ਤੇ ਭਕਾਈ, ਜਿਹੜਾ ਰੇਟ ਤੈਨੂੰ ਅਸੀਂ ਦਿੱਤਾ ਭੋਲੇ, ਤੈਨੂੰ ਮਿਲ ਜੂ ਕਿਤੋਂ?
ਹੂੰ।
ਨਹੀਂ ਮਿਲਦਾ ਬਾਈ।
ਹੈ
ਸਾਰੇ ਮੰਡੀਆਂ ਮੁੰਡੀਆਂ ਤੇ ਦੇਖ ਕੇ, ਤੇਰੀਆਂ ਵੀਡੀਓ ਦੇਖ ਕੇ, ਹਾਂ, ਫੇਰ ਸਾਹਮਣੇ ਤੋਂ ਲਿਆ ਟਰੈਕਟਰ।
ਨੱਕ ਤੇ ਨੱਕ ਨੁੱਕ ਕਟਾ ਕੇ ਫੇਰ ਆਇਆ ਸ਼ਰਮੇ ਕੋਲੇ। ਗੁੱਸਾ ਨਾ ਕਰੀ ਹੁਣ ਮੇਰੀ ਗੱਲ ਤੇ, ਗਲਤ ਗੱਲ ਹੈ ਬਾਈ।
ਨਹੀਂ ਨਹੀਂ ਨਹੀਂ, ਗੁੱਸਾ ਨਹੀਂ ਕਰਦਾ। ਹਾਂ,
ਚਾਰੇ ਪਾਸੋਂ ਨਾ ਐ ਪੁੱਛ ਕੇ ਬਾਈ ਕਿੰਨੇ ਦਾ, ਫਲਾਨੇ ਦਾ, ਇਹ ਉੱਡ ਦੇਖ ਰੇਟ ਸੁਣ ਕੇ ਭੱਜ ਲੈਂਦਾ ਸੀ।
ਸਾਰੇ ਕਿਤੇ ਟਰਾਈਆਂ ਲੈ ਕੇ ਫੇਰ ਆਏ ਆ। ਹਾਂ ਹਾਂ।
ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ। ਇੱਕੋ ਦਿਨ ਬਾਈ ਨੇ ਦੋ ਟੋਮਾ ਧਮਾਕੇ ਕਰਤੇ, ਇੱਕ ਪਿੰਡ 'ਚ ਦੋ ਟਰੈਕਟਰ ਦਿੱਤੇ ਬਾਈ ਨੇ। ਆਜੋ ਅੱਗੇ ਵੀਡੀਓ ਕਰਦੇ ਆਪਾਂ ਕੰਟੀਨਿਊ। ਠੀਕ ਆ ਬਾਈ,
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਆ ਬਾਈ ਜੀ?
ਵਧੀਆ ਬਾਈ, ਵਧੀਆ। ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਸਾਰਿਆਂ ਨੂੰ। ਤੇ ਅੱਜ ਸ਼ਰਮੇ ਦਾ ਬਾਈ ਮਨ ਬਹੁਤ ਖੁਸ਼ ਆ।
ਉਹ ਕਿਵੇਂ ਬਾਈ?
ਇੱਕੋ ਪਿੰਡ 'ਚ ਦੋ ਘਰ ਨਾਲੇ ਆਪਾਂ ਇੱਕੋ ਪਿੰਡ 'ਚ ਹੈ।
ਠੀਕ ਹੈ, ਡੇਟ ਵੀ ਦੱਸ ਦੇ ਮਾੜੀ, ਡੇਟ ਵੀ ਦੱਸ ਦੇ ਅੱਜ ਕਿੰਨੀ ਹੈ,
ਡੇਢ ਛੱਬੀ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ।
ਟਾਈਮ ਬਾਈ।
ਟਾਈਮ ਤਾਂ ਅੱਠ ਨੇ, ਆਪਾਂ ਖਾਣ ਪੀਣ ਵੇਲੇ ਪ੍ਰੋਗਰਾਮ ਹੁੰਦਾ, ਪੰਜ ਵੱਜ ਕੇ ਬੱਤੀ ਮਿੰਟ ਹੋ ਗਏ।
ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ। ਇਹ ਬਾਈ ਜੀ ਸਾਰਾ ਪ੍ਰੋਗਰਾਮ ਤੁਹਾਡੇ ਤੁਹਾਡੀ ਮਿਹਰਬਾਨੀ ਆ, ਇੱਥੋਂ ਤੱਕ ਫੇਰ ਹੀ ਪਹੁੰਚਿਆ। ਇਕੱਠੇ ਦੋ ਟਰੈਕਟਰ ਇੱਕੋ ਪਿੰਡ ਦੇ ਵਿੱਚ ਜਾ ਰਹੇ ਆ ਅੱਜ, ਤੇ ਆਪਾਂ ਗੱਲ ਕਰਾਉਂਦੇ ਆ ਬਾਈਆਂ ਨਾਲ। ਠੀਕ ਹੈ ਗੱਲ, ਰੇਟ ਕਿੱਦਾਂ ਮਿਲਿਆ? ਸ਼ਰਮਾ ਵੀਡੀਓ ਦੇ ਭਗਾਈ ਮਾਰਨ ਵਾਲਾ ਹੀ ਆ ਇਹ ਸ਼ਰਮਾ, ਬਾਕੀ ਜ਼ਿੰਦਗੀ 'ਚ ਉਦਾਂ ਦਾ ਹੈਗਾ ਕਿ ਨਹੀਂ ਹੈਗਾ, ਆਪਾਂ ਗੱਲ ਕਰਾਵਾਂਗੇ। ਤੇ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਨਾ ਤੇ ਦੋਨੇ ਮੇਰੇ ਵੀਰਾਂ ਨੂੰ, ਕੀ ਨਾਂ ਵੀਰੇ ਆਪਣਾ? ਨਹੀਂ ਯਾਰ ਸਹੀ ਨਾਂ ਦੱਸ ਵੱਡਾ ਹੈ।
ਗੁਰਵਿੰਦਰ, ਗੁਰਵਿੰਦਰ
ਗੁਰਵਿੰਦਰ ਡਾਕਟਰ ਬਾਈ, ਠੀਕ ਹੈ ਗੱਲ। ਪਿੰਡ ਹੈਗਾ ਮਾਨ ਬੀਬੜੀਆਂ, ਜ਼ਿਲ੍ਹਾ ਮਾਨਸਾ।
ਮਾਨਵੀ ਬੜੀਆਂ।
ਠੀਕ ਹੈ ਗੱਲ। ਦੋਨੇ ਇੱਕੋ ਪਿੰਡ ਵਿੱਚ ਜਾ ਰਹੇ ਆ। ਜਾਂਦੇ ਚੱਲਦੀ ਚੱਲਦੀ ਵੀਡੀਓ ਦੇ ਵਿੱਚੋਂ ਦਿਓ ਬਾਈ ਵਰਗਿਆਂ ਨੂੰ ਵਧਾਈਆਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ, ਵਧੀਆ ਬਾਈ।
ਮਿੱਤਰੋ ਪਹਿਲਾਂ ਤਾਂ ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਦਿੱਤਾ ਟਰੈਕਟਰ ਤੁਹਾਡੇ ਘਰੇ ਜਾ ਕੇ ਬਰਕਤਾਂ ਕਰੇ, ਵਾਧਾ ਕਰੇ।
ਠੀਕ ਹੈ ਬਾਈ।
ਬਾਈ ਜੀ ਜਿੱਦਾਂ ਅਸੀਂ ਵੀਡੀਓ ਦੇ ਵਿੱਚ ਬੋਲਦੇ ਆ,
ਹਾਂਜੀ,
ਤੁਸੀਂ ਸਾਥੋਂ ਟਰੈਕਟਰ ਲੈਤਾ ਜੀ, ਤੁਹਾਨੂੰ ਪਹਿਲਾਂ ਦੱਸੋ ਲੱਗਿਆ ਕਿਵੇਂ?
ਬਹੁਤ ਵਧੀਆ ਲੱਗਿਆ ਬਾਈ। ਟਰੈਕਟਰ ਲੈ ਕੇ ਜਿਵੇਂ ਅਸੀਂ ਸੋਚਿਆ ਸੀ ਵੀਡੀਓ 'ਚ ਲੈਣ ਆਏ ਆ, ਉਹੀ ਚੀਜ਼ ਨਿਕਲੀ ਇੱਥੇ ਆ ਕੇ।
ਅੱਛਾ ਹੁਣ ਤੂੰ ਇੱਕ ਗੱਲ ਹੋਰ ਦੱਸ ਦੇ,
ਹਾਂਜੀ।
ਬਿ- ਬਿਆਨਾ ਕਿੰਨਾ ਦੇ ਕੇ ਗਿਆ ਸੀ ਮੈਂ?
ਬਿਆਨ ਨਾ, ਬਿਆਨਾ ਤਰਵੰਜਾ ਹਜ਼ਾਰ ਦਿੱਤਾ ਜੀ ਬਾਈ।
ਸੱਚੀ ਉਹਦੀ ਝੂਠ ਨਾ ਮਾਰੀ ਹੁਣ।
ਅੱਛਾ, ਉਹਦੇ ਉਹਦੇ ਪੰਜ ਸੌ ਕਰਿਆ ਸੀਗਾ ਜੀ।
ਨਹੀਂ, ਜਿੱਦੇ ਸੌਦਾ ਕਰਕੇ ਗਿਆ ਤੂੰ ਕੈ ਦਿਨਾਂ ਬਾਅਦ ਆਇਆ ਤੂੰ? ਅੱਠ ਦਿਨ ਹੋ ਗਏ ਅੱਜ, ਅੱਠ ਦਸ ਦਿਨ।
ਹਾਂ, ਦਸ ਦਿਨ ਹੋ ਗਏ, ਦਸ ਦਿਨ ਹੋ ਗਏ।
ਪੰਜ ਸੌ ਰੁਪਏ ਤੇ ਬਾਈ ਟਰੈਕਟਰ ਕੋਈ ਖੜਾ ਕੇ ਦਿਖਾਵੇ ਬਾਈ, ਸਤਾਰਾਂ ਮਾਡਲ ਅੱਠ ਸੌ ਪਚਵੰਜਾ।
ਹਾਂ, ਦਸ ਦਿਨਾਂ ਬਾਅਦ ਲੈ ਕੇ, ਹਾਂ ਨਹੀਂ, ਦਸ ਦਿਨਾਂ ਬਾਅਦ ਲੈ ਕੇ ਗਿਆ ਪੰਜ ਸੌ।
ਤੇ ਰੇਟ ਨਹੀਂ ਆਪਾਂ ਦੱਸਣਾ ਬਾਈ ਕਿਹੜੇ ਰੇਟ ਤੁਹਾਨੂੰ ਦਿੱਤਾ, ਕਿਉਂ ਮੇਰੇ ਭਰਾਵਾਂ ਨੇ ਹੋਰ ਨਹੀਂ ਵੀ ਵੇਚਣਾ।
ਨਹੀਂ ਠੀਕ ਹੈ, ਨਹੀਂ ਠੀਕ ਹੈ ਜੀ, ਸਹੀ ਗੱਲ ਹੈ।
ਤੇ ਬਾਈ ਜਿਹੜੇ ਰੇਟ ਤੁਹਾਨੂੰ ਅਸੀਂ ਟਰੈਕਟਰ ਦਿੱਤਾ ਮਿਲ ਜੂ
ਨਹੀਂ ਮਿਲਦਾ ਬਾਈ,
ਬਠਿੰਡਾ ਮਾਨਸਾ ਏਰੀਆ ਦੇ ਵਿੱਚ ਮਿਲ ਜੂਗਾ?
ਨਹੀਂ ਮਿਲਦਾ, ਨਹੀਂ ਨਹੀਂ ਨਾ, ਨਹੀਂ ਮਿਲਦਾ।
ਨਹੀਂ ਮਿਲਦਾ ਬਾਈ। ਤੇ ਜਿੱਦਾਂ ਅਸੀਂ ਵੀਡੀਓ ਤੇ ਭਕਾਈ ਮਾਰਦੇ ਹੁੰਨੇ ਆ ਤੇ ਉਦਾਂ ਤੈਨੂੰ
ਨਹੀਂ ਜਮਾ ਉਹੀ ਫਿਰ ਉਹੀ ਗੱਲ ਨਿਕਲੀ ਹੈ ਜਿਹੜੀ ਵੀਡੀਓ ਦੇਖ ਕੇ ਆਏ ਸੀ ਅਸੀਂ ਉਹਦੇ, ਜਮਾ ਸਾਰਾ ਕੁਝ ਨਾਲ।
ਇੰਜਨ ਦਾ ਤੇਲ, ਡੰਡਾ, ਫੱਟੀ, ਬੈਟਰੀ, ਕੋਈ ਕੋਈ ਵੀ ਚੀਜ਼ ਦਾ ਕੋਈ ਫਰਕ?
ਨਾ ਨਹੀਂ ਨਹੀਂ ਕੋਈ ਫਰਕ।
ਠੀਕ ਹੈ। ਚਲਦੀ ਚਲਦੀ ਵੀਡੀਓ ਦੇ ਵਿੱਚ ਹੀ ਨਾ ਆਪਣੇ ਕੋਲੇ ਸਰਬੋ ਦੀਆਂ ਤੇਲ ਦੀਆਂ ਕੈਨੀਆਂ ਆ ਜਾਣਗੀਆਂ, ਲਈ ਆਉਂਦੇ ਆ ਮੁੰਡੇ ਤੇ ਆਪਾਂ ਠੀਕ ਹੈ ਉਹ ਮੰਗਾਈਆਂ ਹੋਈਆਂ, ਕਿਉਂ ਹਨੇਰਾ ਹੋਈ ਜਾਂਦਾ ਬਾਈ, ਟਾਈਮ ਨਾ ਜਾਣ ਕਰੇ।
ਹਾਂ, ਉਹ ਬਾਈ ਨੇ ਮੰਗਾਈਆਂ ਹੋਈਆਂ ਨਾ, ਉਹ ਸਾਨੂੰ ਨਾਲ ਲੈ ਕੇ ਤੋਰਨਗੇ।
ਤੇ ਲਓ ਤੇਲ ਵੀ ਆਪਣੇ ਕੋਲ ਸਰਬੋ ਦਾ ਆ ਗਿਆ। ਠੀਕ ਹੈ ਗੱਲ। ਤੇ ਲੈ ਬਈ ਮਿੱਤਰੋ, ਐਵੇਂ ਨਾ ਕਹਿ ਦਿਓ ਕਿ ਖਾਲੀ ਹੋਣਗੀਆਂ,
ਨਹੀਂ ਠੀਕ ਹੈ,
ਕਿ ਖਾਲੀ ਹੋਣਗੀਆਂ, ਕਿ ਖਾਲੀ ਹੋਣਗੀਆਂ ਕਈਆਂ ਸੀਲਾਂ।
ਸਹੀ ਗੱਲ ਹੈ।
ਲੈ ਵੀ ਮਿੱਤਰੋ, ਪਹਿਲਾ ਗਿਫਟ ਤਾਂ ਤੁਸੀਂ ਆਹ ਫੜੋ ਦਸ ਲੀਟਰ, ਠੀਕ ਹੈ, ਪਿੰਡ ਜਾ ਕੇ ਤੇ ਹੁਣ ਟਾਈਮ ਹੈ ਨਹੀਂ, ਸਰਵਿਸ ਕਰ ਲਿਓ, ਇੱਥੇ ਧਰ ਦੇ।
ਲਿਆਓ ਜੀ। ਠੀਕ ਹੈ, ਠੀਕ ਹੈ ਜੀ। ਹਾਂ ਲੇਟ ਵਾਲਾ।
ਠੀਕ ਹੈ ਗੱਲ ਬਾਈ, ਕਿਹਾ ਸੀ ਸਰਬੋ ਦਾ ਦੇਵਾਂਗੇ,
ਠੀਕ ਹੈ ਜੀ। ਹਾਂਜੀ, ਇਹੀ ਗੱਲ ਕਹੀ ਸੀ ਉਹਦੇ ਜਮਾਂ ਜੀ।
ਪਿਆ ਸਰਬੋ ਦਾ। ਉਦੋਂ ਬਾਅਦ ਫੜੋ ਜੀ ਆ ਤੁਹਾਨੂੰ ਛੋਟਾ ਜਿਹਾ ਟਰੈਕਟਰ ਇੱਕ ਅੱਠ ਸੌ ਪਚਵੰਜਾ ਨਾਲ ਅੱਠ ਸੌ ਪਚਵੰਜਾ ਛੋਟਾ ਜਿਹਾ, ਠੀਕ ਹੈ ਗੱਲ।
ਲਓ ਜੀ।
ਉਦੋਂ ਬਾਅਦ ਦੇ ਵਿੱਚ ਬਾਈ ਜੀ ਛੋੜ ਲਓ, ਆ ਜਾ ਬੱਤੇ ਯਾਰ, ਆ ਲਓ ਜੀ ਛੋੜ ਲਓ।
ਹਾਂਜੀ ਹਾਂਜੀ।
ਖੁਸ਼ ਹੋ ਵੀਰੇ?
ਹਾਂ ਬਾਈ, ਖੁਸ਼ ਹੈ ਜਮਾਂ।
ਬਾਗੋ ਬਾਗੋ। ਕੋਈ ਜਿੰਨਾ ਅਸੀਂ ਕੀਤਾ ਕੋਈ ਕਰ ਦੂ?
ਨਹੀਂ ਕਰਦਾ ਬਾਈ।
ਸੌਦਾ ਕਰਨ ਤੋਂ ਬਾਅਦ ਬਾਈ ਅਹ ਮੰਗਲੈਲ ਹੋ ਗਿਆ ਛੋਟਾ ਜਿਹਾ, ਤੇ ਚਲੋ ਇੱਕ ਯਾਦ ਆ ਸਾਡੀ ਛੋਟ ਹੋ ਗਈ ਤੁਹਾਨੂੰ ਹਨਾ।
ਹਾਂ ਇਹਦਾ ਚੱਲ, ਹਾਂ
ਕੋਈ ਕਰੂਗਾ?
ਨਹੀਂ ਠੀਕ ਹੈ, ਨਹੀਂ ਕਰਦਾ ਬਾਈ।
ਕੋਈ ਉੱਥੋਂ ਦਲਾਲੀ ਲੈਤੀ ਆ, ਕਮਿਸ਼ਨ ਲੈਤਾ ਕਿਸੇ ਨੇ?
ਨਹੀਂ ਲੈਤੀ ਕੋਈ ਕਮਿਸ਼ਨ ਨਹੀਂ,
ਕਿਉਂ ਵੀਰੇ, ਆਪਾਂ ਜਿਵੇਂ ਵੀਡੀਓ 'ਚ ਕਹਿੰਦੇ ਆ ਕਿ ਆਪਾਂ ਕਮਿਸ਼ਨ ਨਹੀਂ ਲੈਂਦੇ,
ਕੋਈ ਕਮਿਸ਼ਨ ਨਹੀਂ ਲੈਤਾ, ਕੋਈ ਦਲਾਲੀ ਨਹੀਂ ਲੈਤੀ। ਹਾਂ ਸਿੱਧਾ ਸਿੱਧਾ ਸੌਦਾ ਹੈਗਾ, ਸਾਫ ਸੁਥਰਾ,
ਕਿਸੇ ਨੇ ਵੀ ਰੁਪਿਆ ਲੈਤਾ ਹੋਵੇ, ਜਾਂ ਮੈਂ ਤਾਂ ਕਿਸੇ ਨੂੰ ਕਿਹਾ ਕਿ ਯਾਰ ਵੀਡੀਓ ਬਣਾਉਣਾ ਨੂੰ ਪੰਜ ਸੌ ਦੇ ਦੇ ਬਾਈ, ਸੌ ਦੇ ਦੇ, ਦੋ ਸੌ ਕਿਹਾ ਬਾਈ?
ਨਾ ਨਾ ਕੋਈ ਕੁਛ ਨਹੀਂ, ਨਾ ਨਹੀਂ ਨਹੀਂ
ਨਹੀਂ ਕਹਿਣਾ ਬਾਈ ਜੀ। ਬਾਈ ਗੁਰਵਿੰਦਰ ਨੂੰ, ਗੁਰਵਿੰਦਰ ਡਾਕਟਰ ਬਾਈ ਦਾ ਕਾਕਾ, ਠੀਕ ਹੈ, ਦਿਓ ਵਧਾਈਆਂ ਬਾਈ ਦੱਬ ਕੇ ਵੀਡੀਓ ਦੇ ਵਿੱਚ।
ਨਿੱਕਾ।
ਤੇ ਢਿੱਲੋਂ ਸਾਹਿਬ ਟਰੈਕਟਰ ਦਿਖਾ ਦੇ ਪਹਿਲਾਂ ਬਾਈ ਵਰਗਿਆਂ ਦਾ, ਚਾਰੇ ਪਾਸਿਓਂ ਦਿਖਾ ਦੇ।
ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਟਾਇਰ ਟੱਪਾ ਦਿਖਾ ਦੇ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਆ। ਤੇ ਜਿਹੜਾ ਰੇਟ ਦਿੱਤਾ ਅਸੀਂ ਬੋਲ ਨਹੀਂ ਸਕਦੇ ਵੀਰੇ, ਕਿਉਂ ਮਜਬੂਰੀ ਆ ਇਹ, ਠੀਕ ਹੈ ਗੱਲ।
ਟਰਾਲੀ ਵੀ ਨਾਲ ਆ,
ਤੇ ਇੱਕ ਬੇਨਤੀ ਹੋਰ ਆ ਹੱਥ ਬੰਨ ਕੇ ਵੀਰੇ ਸਾਰੇ ਵੀਰਾਂ ਨੂੰ, ਠੀਕ ਹੈ ਗੱਲ, ਜਦੋਂ ਵੀ ਟਰੈਕਟਰ ਲੈਣ ਆਉਂਦੇ ਹੋ, ਮੈਂ ਕਿਸੇ ਦੇ ਟਰੈਕਟਰ 'ਚ ਨਹੀਂ ਵੜਿਆ, ਕੀ ਗਲਤ ਗੱਲ ਹੈ ਵੀਰੇ?
ਟਰਾਲੀ ਵੀ ਦਿੱਤੀ ਹੈ ਨਾਲ। ਨਹੀਂ, ਠੀਕ ਆ ਗੱਲ ਜੀ।
ਹੁਣ ਮੇਰੇ ਕੋਲ ਨੌਰਾ ਭਰਿਆ ਖੜਾ, ਅੱਜ ਦੋ ਟਰੈਕਟਰ ਤੋਰ ਰਹੇ ਆ, ਸਤਾਰਾਂ ਤੇ ਬਾਈ, ਠੀਕ ਹੈ ਨਾ? ਉਹ 'ਚ ਵੜਿਆ ਨਾ ਮੈਂ ਇਹ 'ਚ ਵੜਿਆ, ਕਿ ਬਾਹੀ ਆਪਾਂ ਕਰਦੇ ਨਹੀਂ, ਕੀ ਗਲਤ ਗੱਲ ਹੈ?
ਨਹੀਂ, ਠੀਕ ਆ ਗੱਲ, ਠੀਕ ਆ ਗੱਲ।
ਟਰਾਈ ਮਾਰ ਕੇ ਦੇਖੀ ਬਾਈ ਤੁਸੀਂ, ਉਹਦੇ ਵੀ ਦੇਖੀ, ਅੱਜ ਵੀ ਦੇਖਿਆ ਚਲਾ ਕੇ, ਕਿ ਗਲਤ ਗੱਲ ਆ?
ਹਾਂ, ਦੇਖੀ ਸੀ ਬਾਈ, ਉਹਦੇ ਵੀ ਦੇਖੀ, ਅੱਜ ਵੀ ਦੇਖੀ। ਹਾਂ, ਨਹੀਂ, ਸਹੀ ਗੱਲ।
ਜੱਟਾਂ ਦੇ ਪੁੱਤੋਂ ਬਾਈ ਤੁਹਾਡੇ ਵਾਸਤੇ ਬਣੇ ਆ ਇਹ, ਕਿ ਗਲਤ ਗੱਲ ਆ?
ਨਹੀਂ, ਠੀਕ ਆ ਗੱਲ।
ਜੇ ਬੰਦਾ ਬਾਅਦ ਚ ਮੈਨੂੰ ਲਾਂਭਾ ਦਿੰਦਾ ਜਿਹੜਾ ਬਾਈ ਇਹ ਆਏ ਆ ਆਏ ਆ ਉਹ ਆ, ਤੇ ਫੇਰ ਬਾਈ ਗਲਤ ਗੱਲ ਆ, ਕਿ ਗਲਤ ਗੱਲ ਆ ਵੀਰੇ?
ਇਹ ਠੀਕ ਆ।
ਤੇ ਬਾਈ ਵਰਗਿਆਂ ਨੂੰ ਦਿਓ ਵਧਾਈਆਂ। ਤੇ ਹੁਣ ਆਉਂਦੇ ਆਪਾਂ ਭੋਲੇ ਗੰਨੀ। ਭੋਲੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਭੋਲੇ?
ਠੀਕ ਆ ਬਾਈ, ਵਧੀਆ, ਤੂੰ ਦੱਸ ਸ਼ਰਮਾ ਜੀ।
ਇਹ ਬਾਈ ਮੇਰੀ ਕੈਟਾਗਰੀ ਦਾ ਬੰਦਾ। ਹਾਂ ਆ ਜਾ ਹੈ,
ਆ ਗਿਆ ਆ ਗਿਆ।
ਬਸ ਐ ਨਹੀਂ ਦੱਸਦਾ ਕਿਹੜੀ ਕੈਟਾਗਰੀ ਦਾ।
ਹਾਂ
ਲੈ ਬਈ ਮਿੱਤਰੋ, ਇਹਦਾ ਪਿੰਡ ਵੀ ਬਾਈ ਦਾ ਮਾਨ ਬੀਬੜੀਆਂ ਹੀ ਆ, ਉਹਨਾਂ ਦਾ ਪਿੰਡ ਵੀ ਮਾਨ ਬੀਬੜੀਆਂ ਬਾਈ ਦਾ, ਇਹਦਾ ਪਿੰਡ ਵੀ ਮਾਨ ਬੀਬੜੀਆਂ ਹੀ ਆ।
ਹਾਂ ਬਾਈ, ਮਾਨਵੀ ਦੇ ਮਾਨ ਇੱਕੋ ਪਿੰਡ ਦੇ।
ਇੱਕੋ ਪਿੰਡ ਦੇ ਹੋ? ਇੱਕੋ ਟਾਈਮ ਇੱਕੋ ਪਿੰਡ ਸਾਡੇ ਦੋ ਟਰੈਕਟਰ ਜਾ ਰਹੇ ਆ ਬਾਈ, ਠੀਕ ਹੈ ਗੱਲ, ਕਿਸੇ ਗੱਲੋਂ ਹੀ ਜਾ ਰਹੇ ਆ। ਬਾਈ ਨੂੰ ਦਿੱਤਾ ਜੀ ਪੈਂਤੀ ਵਾਲਾ ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ, ਜਮਾਂ ਹੀ ਨਵਾਂ ਟਰੈਕਟਰ ਆ ਬਾਈ। ਰੇਟ ਇਹਦਾ ਵੀ ਨਹੀਂ ਦੱਸ ਸਕਦੇ, ਚੱਲਦੀ ਚੱਲਦੀ ਵੀਡੀਓ ਦੇ ਵਿੱਚ ਭੋਲੇ ਨੂੰ ਦਿਓ ਵਧਾਈਆਂ।
ਬਾਈ ਇਹ ਰੇਟ ਮਿਲ ਜੂ ਤੈਨੂੰ ਭੋਲੇ?
ਨਹੀਂ ਮਿਲਦਾ ਬਾਈ, ਕਿਤੋਂ ਵੀ ਨਹੀਂ ਮਿਲਦਾ, ਸਾਰੇ ਕਿਤੇ ਦੇਖਿਆ,
ਕੋਈ ਬਾਈ ਤੈਨੂੰ ਜਿਵੇਂ ਅਸੀਂ ਵੀਡੀਓ 'ਚ ਕਹਿੰਦੇ ਹੁੰਦੇ ਆ, ਡੰਡਾ, ਫੱਟੀ, ਛਤਰੀ, ਇੰਜਨ ਦਾ ਤੇਲ, ਬੈਟਰੀ, ਕੋਈ ਚੀਜ਼ ਚੇਂਜ ਕਰਨੀ ਆ
ਸਭ ਕੁਝ ਮਿਲਿਆ, ਸਭ ਕੁਝ ਮਿਲ ਗਿਆ ਜੀ, ਚੇਂਜ ਕਰ ਲਿਆ, ਜਿਹੜੀ ਕਰਨੀ ਸੀ ਉਹ ਕਰ ਲਈ। ਨਹੀਂ, ਸਾਰੀ ਚੀਜ਼ ਸਹੀ ਹੈ।
ਬਾਈ? ਇੱਕ ਚੀਜ਼ ਦੇਖ ਉਰੇ ਆ ਭੋਲਿਆ, ਦੋਨੇ ਟਰੈਕਟਰਾਂ 'ਚ ਬੈਟਰੀਆਂ ਦੇਖ ਲਾ, ਪੰਦਰਾਂ ਪਲੇਟ ਬੈਟਰੀਆਂ ਬਿਲਕੁਲ ਤਾਜ਼ੀਆਂ ਜੀ।
ਹਾਂਜੀ ਹਾਂਜੀ ਬਾਈ ਜੀ। ਹਾਂ ਹਾਂ ਬਾਈ, ਠੀਕ ਹੈ।
ਕਿਉਂ ਬਾਈ?
ਹਾਂ, ਸਹੀ ਹੈ ਬਾਈ, ਜਮਾਂ ਨਵੀਆਂ ਬੈਟਰੀਆਂ ਦੋਨੇ।
ਕਿਉਂ ਜੀ? ਹਾਂ, ਹੁਣ ਵੀ ਮੈਂ ਕਹਿੰਦਾ ਜੇ ਤੈਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੁਹਾਨੂੰ ਦੋਨੇ ਵੀਰਾਂ ਨੂੰ, ਬੈਟਰੀ ਦੀ, ਡੰਡੇ ਦੀ, ਫੱਟੀ ਦੀ, ਛਤਰੀ ਦੀ, ਕਿਸੇ ਚੀਜ਼ ਦੀ ਪ੍ਰੋਬਲਮ ਆ ਬਾਈ ਚੇਂਜ ਕਰ ਲਓ।
ਇਹ ਠੀਕ ਹੈ ਗੱਲ ਬਾਈ।
ਇਹ ਗਲਤ ਗੱਲ ਆ ਭੋਲੇ?
ਹਾਂ, ਨਹੀਂ, ਸਹੀ ਗੱਲ ਆ ਬਾਈ, ਤੇਰੀ ਲੱਖ ਰੁਪਏ ਦੀ ਗੱਲ ਹੈ।
ਬਾਈ ਜਿਹੜਾ ਰੇਟ ਤੈਨੂੰ ਅਸੀਂ ਦਿੱਤਾ ਭੋਲੇ, ਤੈਨੂੰ ਮਿਲ ਜੂ ਕਿਤੋਂ?
ਹੂੰ ਨਹੀਂ ਮਿਲਦਾ ਬਾਈ, ਸਾਰੇ ਮੰਡੀਆਂ ਮੁੰਡੀਆਂ ਤੇ ਦੇਖ ਕੇ, ਤੇਰੀਆਂ ਵੀਡੀਓ ਦੇਖ ਕੇ, ਹਾਂ, ਫੇਰ ਸਾਹਮਣੇ ਤੋਂ ਲਿਆ ਟਰੈਕਟਰ।
ਹੈਂ, ਨੱਕ ਤੇ ਨੱਕ ਨੁੱਕ ਕਟਾ ਕੇ ਫੇਰ ਆਇਆ ਸ਼ਰਮੇ ਕੋਲੇ। ਗੁੱਸਾ ਨਾ ਕਰੀ ਹੁਣ ਮੇਰੀ ਗੱਲ ਦਾ, ਤੇ ਗਲਤ ਗੱਲ ਆ ਬਾਈ।
ਨਹੀਂ ਨਹੀਂ ਨਹੀਂ, ਗੁੱਸਾ ਨਹੀਂ ਕਰਦਾ। ਹਾਂ,
ਚਾਰੇ ਪਾਸਿਓਂ ਨਾ ਐ ਪੁੱਛ ਕੇ ਬਾਈ ਕਿੰਨੇ ਦਾ, ਫਲਾਨੇ ਦਾ, ਇਹ ਉੱਡ ਦੇਖ ਰੇਟ ਸੁਣ ਕੇ ਭੱਜ ਲੈਂਦਾ ਸੀ।
ਸਾਰੇ ਕਿਤੇ ਟਰਾਈਆਂ ਲੈ ਕੇ ਫੇਰ ਆਏ ਆ। ਹਾਂ ਹਾਂ,
ਤੇ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਬਾਈ ਟਰੈਕਟਰ ਦੇ ਦੇ, ਮੈਂ ਲੈ ਜਾ। ਕਹਿੰਦਾ ਕਿੰਨੇ ਦਾ? ਮੈਂ ਤੂੰ ਹੀ ਦੱਸ ਕਿੰਨੇ ਦਾ।
ਕਹਿੰਦਾ ਇੰਨੇ ਦਾ, ਮੈਂ ਇੰਨੇ ਦਾ, ਇਹ ਕਹਿੰਦਾ ਸੀ ਚਾਰ ਲੱਖ ਹਨਾ, ਥੋੜਾ ਜਿਹਾ ਫਰਕ ਪਾਇਆ ਸੀ ਮੈਂ, ਥੋੜਾ ਜਿਹਾ ਫਰਕ ਪਾਇਆ ਸੀ ਨਾ ਮੈਂ ਮੈਂ ਕਹਿ ਨਹੀਂ ਸਕਦਾ ਰੇਟ ਕਿਉਂ, ਮਜਬੂਰੀ ਹੈ ਵੀਰੇ ਮੇਰੀ।
ਹਾਂ ਬਾਈ ਚਾਰ। ਹਾਂ ਜਮਾ ਜਮਾ
ਠੀਕ ਹੈ ਗੱਲ। ਟਰੈਕਟਰ ਦੇ ਬੰਪਰ ਤੋਂ ਲੈ ਕੇ ਲੈਂਕਾ ਤੱਕ ਕਲਮ ਲੱਗੀ ਹੋਈ, ਚਾਬੀ ਲੱਗੀ ਹੋਈ, ਆਪਾਂ ਦੇਣਦਾਰ ਆ ਟਰੈਕਟਰ ਦਾ। ਠੀਕ ਹੈ ਗੱਲ। ਉਹਲੇ ਜਿਵੇਂ ਅਸੀਂ ਵੀਡੀਓ 'ਚ ਕਹਿੰਦੇ ਹੁੰਦੇ ਆ, ਇੰਜਨ ਦਾ ਤੇਲ ਚੇਂਜ, ਡੰਡਾ ਚੇਂਜ, ਫੱਟੀ ਚੇਂਜ
ਸਭ ਕੁਝ ਚੇਂਜ ਹੋ ਗਿਆ ਬਾਈ, ਹੋ ਗਿਆ ਜਮਾ ਬਾਗੋ ਬਾਗਾ ਬਾਈ।
ਹੋ ਗਿਆ। ਖੁਸ਼ ਆ? ਪਹਿਲਾਂ ਤਾਂ ਆ ਫੜ ਲੈ ਵੀ ਮਿੱਤਰੋ, ਸਰਬੋ ਦਾ ਦਸ ਲੀਟਰ ਤੇਲ ਦੇਤਾ ਬਾਈ ਨੂੰ, ਦਸ ਦੇਤਾ ਇਹਨਾਂ ਨੂੰ।
ਲਿਆਓ ਜੀ ਬਾਈ।
ਪਿੰਡ ਜਾ ਕੇ ਟਰੈਕਟਰ ਦੀ ਸਰਵਿਸ ਕਰਾ ਲਈ, ਪਰ ਇਹਦੀ ਸਰਵਿਸ ਕਰਾਉਣ ਦੀ ਲੋੜ ਨਹੀਂ ਹੈਗੀ।
ਹਾਂ
ਇੱਧਰ ਲਿਆ, ਇਹਦੇ ਇੰਜਨ ਦੇ ਵਿੱਚ ਬਿਲਕੁਲ ਨਵਾਂ ਤੇਲ ਹੈ ਵੀਰੇ, ਜਮਾ ਤਾਜ਼ਾ, ਕੰਪਨੀ ਦੇ ਵਿੱਚੋਂ ਇਹਦੀ ਸਰਵਿਸ ਹੋਈ ਹੋਈ ਆ। ਠੀਕ ਹੈ ਨਾ ਭੋਲੇ?
ਹਾਂ ਤੇਲ ਵਧੀਆ।
ਕਰਾਉਣੀ ਆ ਸੀਜ਼ਨ ਘਰੇ ਤੇਲ ਰੱਖ ਲਈ, ਬਿਲਕੁਲ ਨਵਾਂ ਤੇਲ ਆ ਬਾਈ।
ਹਾਂ ਜਮਾ ਨਵੇਂ ਵਰਗਾ ਹੀ ਪਿਆ,
ਠੀਕ ਹੈ ਗੱਲ।
ਜਮਾ ਨਵਾਂ ਹੀ ਆ।
ਆਹ ਸੀਜ਼ਨ ਤੂੰ ਨਾ ਕਰਵਾਈ, ਮੈਂ ਤਾਂ ਇਹ ਕਹਿਣਾ, ਬਾਕੀ ਤੇਰੀ ਮਰਜ਼ੀ ਆ।
ਠੀਕ ਹੈ ਗੱਲ।
ਠੀਕ ਹੈ ਗੱਲ ਵੀਰੇ।
ਹੂੰ
ਆਹ ਸੀਜ਼ਨ ਟਪਾਲਾ ਤੇ ਤੇਲ ਘਰੇ ਰੱਖ ਲੈ, ਕੋਈ ਇਹ ਖਰਾਬ ਨਹੀਂ ਹੁੰਦਾ।
ਹਾਂ ਇਹਨੂੰ ਤਾਂ ਕੀ ਹੋਣਾ ਖਰਾਬ।
ਜੋ ਅਸੀਂ ਕਹਿਣਾ ਵੀਡੀਓ 'ਚ ਦੇਣਾ ਤੇ ਉਹ ਗੱਲ ਨਹੀਂ ਹੈਗੀ, ਜੇ ਨਾ ਚੇਂਜ ਕਰਨ ਵਾਲਾ ਹੋਵੇ ਅਸੀਂ ਫੇਰ ਵੀ ਦਿੰਨੇ ਆ।
ਹਾਂ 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 ਠੀਕ ਹੈ ਗੱਲ ਬਾਈ।
ਠੀਕ ਹੈ। ਲਓ ਜੀ, ਸਰਬੋ ਦਾ ਤੇਲ ਆ ਗਿਆ ਭੋਲਿਆ, ਇੱਧਰ ਹੋਈ ਮਾੜਾ ਜਿਹਾ।
ਹਾਂ ਹਾਂ ਬਾਈ
ਆ ਇਹਨਾਂ ਦੀਆਂ ਪਈਆਂ ਬਾਈ, ਕਿਆ ਨਾ ਖੜ ਕੇ ਉਹ ਉਹਦੇ ਵਾਲੀਆਂ ਉਹਨੂੰ ਦਿਖਾਤੀਆਂ, ਉਹਦੇ ਵਾਲੀਆਂ ਉਹਨੂੰ ਦਿਖਾਤੀਆਂ, ਆ ਇਹਦੇ ਵਾਲੀਆਂ ਪਈਆਂ। ਆ ਜਾ ਭੋਲਿਆ,
ਆ ਗਿਆ ਬਾਈ ਜੀ,
ਆ ਫੜੋ,
ਲਿਓ ਜੀ ਬਾਈ। ਵਧੀਆ ਜੀ, ਖੁਸ਼ ਹਾਂ ਜਮਾ ਬਾਗੋ ਬਾਗਾ।
ਕੋਈ ਚਮਚਾ ਚਮਚਾ ਦੇਊਂਗਾ ਤੈਨੂੰ ਮੈਂ।
ਹਾਂ ਬਾਬਾ ਕਰਦੇ ਖੁੱਲੀ ਜੀ।
ਆ ਫੜ, ਆਹ
ਕਰਾ ਕਰਾ ਵਾਹਿਗੁਰੂ ਜਮਾ ਬਾਈ ਬਾਗੋ ਬਾਗ, ਜਮਾ ਕੋਈ ਦਿੱਕਤ ਹੀ ਨਹੀਂ ਯਾਰ ਕਿਸੇ ਗੱਲ ਦੀ।
ਭੋਲਿਆ, ਖੁਸ਼ ਆ? ਕੋਈ ਚੀਜ਼ ਦੀ ਕਮੀ ਤਾਂ ਨਹੀਂ?
ਨਾ ਨਾ ਨਾ, ਮੈਂ ਕਿਹਾ ਜਮਾ ਕਿਸੇ ਕਿਸੇ ਮੈਂ ਕਿਹਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਦੱਸ ਦੇ ਕੋਈ ਕਮੀ ਆ, ਬਾਰ-ਬਾਰ ਪੁੱਛੀ ਆ ਨਾ ਮੈਂ।
ਹਾਂ ਜਿਹੜੀ ਚੀਜ਼ ਤੈਨੂੰ ਆਖੀ ਤੂੰ ਉਹੀ ਦਿੱਤੀ, ਕਿੱਲੀ ਵੀ ਦਿੱਤੀ, ਹੋਰ ਦੱਸ ਬਾਹਲੀ ਵੱਡੀ ਗੱਲ ਤਾਂ ਕੀ ਹੈ, ਕਿੱਲੀ ਨਹੀਂ ਦਿੰਦਾ ਕੋਈ।
ਨਹੀਂ, ਜੇ ਕੋਈ ਚੀਜ਼ ਨਹੀਂ ਪਸੰਦ ਦੱਸ ਦੋ, ਦੋਨੇ ਵੀਰ ਹੀ ਦੱਸ ਦੋ।
ਹਾਂ ਨਾ ਨਾ ਬਾਈ ਸਾਰਾ ਕੁਝ ਸਹੀ ਹੈ ਕਿਰਾ।
ਕੋਈ ਬੈਟਰੀ ਪਸੰਦ ਨਹੀਂ, ਕੋਈ ਇੰਜਨ ਦਾ ਤੇਲ ਪਸੰਦ ਨਹੀਂ, ਕੋਈ ਡੰਡਾ, ਫੱਟੀ, ਹੁੱਕ, ਕਿੱਲੀ, ਕੋਈ ਭੈਣ ਕੋਈ ਪੈਨ ਨਹੀਂ ਪਸੰਦ, ਲਾ ਕੇ ਸਿੱਟੋ ਤੇ ਮੈਂ ਦਿੰਦਾ ਨਵੀਆਂ।
ਹਾਂ ਨਾ ਨਾ ਹਾਂ ਨਹੀਂ ਠੀਕ ਹੈ ਗੱਲ ਬਾਈ ਤੇਰੀ, ਸਹੀ ਗੱਲ ਆ,
ਪੰਤਾਲੀ ਡਿਗਰੀ ਦੇ ਵਿੱਚ ਪੈਸੇ ਕਮਾਏ ਹੋਏ ਆ ਬਾਈ ਇਹਨਾਂ ਦੇ, ਬਹੁਤ ਔਖੇ ਕਮਾਈ ਹੁੰਦੀ ਆ।
ਸਹੀ ਗੱਲ ਹੈ ਬਾਈ।
ਜਦੋਂ ਦੁੱਧ ਖੱਟਾ ਹੋ ਜੇ ਨਾ ਖੇਤ ਚਾਹ ਵੇਲੇ, ਧਿਆਨ ਨਿਕਲ ਜਾਂਦੇ ਆ ਭੋਲਿਆ ਹਨਾ, ਨਿਕਲ ਜਾਂਦੇ ਨੇ ਬਾਈ।
ਹਾਂ ਸਹੀ ਗੱਲ ਹੈ ਬਾਈ। ਨਹੀਂ ਨਹੀਂ ਸਰਦਾ ਹੀ ਚਾਹ ਬਿਨਾਂ ਚਾਹ ਹੋਰ ਜੰਮਾ ਬਾਈ।
ਕਾਟਮਾਂ ਦੀਆਂ ਰੋਟੀਆਂ ਖਾਧੀਆਂ ਜੂਠੀਆਂ ਸ਼ਰਮੇ ਨੇ।
ਕੁੱਤੇ ਵੀ ਲੈ ਜਾਂਦੇ ਚੱਕ ਕੇ ਭਰਾਵਾ ਖੇਤੋਂ, ਕੁੱਲਾ ਝੋਲੇ ਤੇ ਟੰਗਿਆ ਹੋਇਆ ਕੁੱਤੇ ਵੀ ਲੈ ਜਾਂਦੇ ਆ, ਕੀ ਕਰੀਏ ਫਿਰ ਹੁਣ ਪ੍ਰਮਾਤਮਾ ਨੇ ਆਪਣਾ ਕਰਿਆ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਈ ਬਾਈ ਮਾਨ ਬੀਬੜੀ ਵਾਲਿਆਂ ਨੂੰ, ਦੋਨੇ ਵੀਰਾਂ ਨੂੰ, ਗੁਰਵਿੰਦਰ ਨੂੰ ਬਾਈ ਨੂੰ, ਕਾਕੇ ਨੂੰ, ਡਾਕਟਰ ਵੱਜਦਾ ਉਹ। ਤੇ ਤੇਰਾ ਨਾਂ ਕੀ ਹੈ ਬਾਈ?
ਸੰਦੀਪ।
ਬਾਈ ਸੰਦੀਪ, ਬਾਈ ਦਾ ਮਿੱਤਰ ਆ, ਦੋਸਤ, ਦੋਸਤ ਉਹਦਾ ਆ ਭਾਈ ਸਾਡਾ ਭੋਲੇ ਦਾ ਸ਼ੇਰ ਸ਼ੇਰ ਪੁੱਤ ਆ ਇਹ।
ਹਾਂ ਬਾਈ ਹਾਂ।
ਠੀਕ ਹੈ ਗੱਲ। ਬਾਈ ਭੋਲੇ ਨੂੰ ਵੀ ਦਿਓ ਵਧਾਈਆਂ ਦੱਬ ਕੇ, ਠੀਕ ਹੈ। ਮਹਾਰਾਜ ਸੱਚੇ ਪਾਤਸ਼ਾਹ ਇੱਕ ਇੱਕ ਇਹਨਾਂ ਨੂੰ ਹੋਰ ਦੇਵੇ ਟਰੈਕਟਰ ਤੇ ਭੱਜੇ ਮੇਰੇ ਕੋਲ ਹੀ ਆਉਣਗੇ। ਸ਼ਰਮਾ ਇੱਕ ਹੋਰ ਦੇ ਦੇ ਬਾਈ। ਕਿਉਂ ਜੀ?
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤੇ ਬਾਈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਵੀਡੀਓ ਦੇਖੀ ਜਾਂਦੇ ਆ ਇਹ ਲੋਕ ਆਉਣ ਕਿ ਨਾ ਆਉਣ ਸਾਡੇ ਕੋਲ?
ਚੀਜ਼ ਮਿਲਦੀ ਆ, ਬੰਦਾ ਉੱਥੇ ਆਵੇ ਬਈ। ਇਹ ਹਾਂ, ਇਹੀ ਚੀਜ਼ ਕਹਿੰਦੇ ਆ ਵੀ ਜਿੱਦੇ ਕੋਈ ਹਾਂ, ਟਰੈਕਟਰ ਲੈਣਾ ਤਾਂ ਇੱਥੇ ਪਹੁੰਚ ਕੇ ਤਸੱਲੀ ਬਖਸ਼ ਹੋਰ ਪਾਸੇ ਕਰਕੇ ਆ ਕੇ ਇੱਥੇ ਟਰੈਕਟਰ ਖਰੀਦ ਲਿਓ, ਜਮਾ ਸਹੀ ਚੀਜ਼ ਮਿਲੂਗੀ।
ਕੋਈ ਦਿੱਕਤ ਹੀ ਨਹੀਂ ਪੈਂਦੀ ਕਿਸੇ ਗੱਲ ਦੀ।
ਹਾਂ, ਕੋਈ ਦਿੱਕਤ ਹੀ ਨਹੀਂ ਆਉਂਦੀ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਉਹ ਦੱਸ ਸਕਦਾ ਇੱਥੇ ਤੁਰਤ ਬੰਦਾ।
ਕਿਤੇ ਵੀ ਟਰਾਈ ਮਾਰਿਆ ਉਹ ਤੁਸੀਂ, ਤੁਹਾਨੂੰ ਆਹ ਰੇਟ 'ਚ ਟਰੈਕਟਰ ਹੋਰ ਕਿਤੋਂ ਨਹੀਂ ਮਿਲਦਾ ਜਿਹੜਾ ਸ਼ਰਮੇ ਕੋਲੋਂ ਮਿਲੂਗਾ। ਠੀਕ ਹੈ ਨਾ ਗੱਲ ਜੀ?
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਵਧੀਆ ਟਰੈਕਟਰ ਸਾਰੇ ਸੀਲਡ।
ਤੇ ਸਾਰਾ ਕੁਝ ਹੋ ਗਿਆ ਬਾਈ, ਕੋਈ ਚੀਜ਼ ਦੀ ਘਾਟ ਤਾਂ ਨਹੀਂ?
ਹਾਂ ਬਾਈ, ਸਾਰਾ ਕੁਝ ਕਲੀਅਰ। ਨਹੀਂ ਬਾਈ।
ਤੁਹਾਨੂੰ ਚਾਹ ਬਣਾ ਫਿਰ। ਲੈ ਬਾਈ, ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ।
ਫੋਲੋ।
ਜੇ ਤਾਂ ਕਰਨੇ ਆ ਬਾਈ ਵਪਾਰ ਹਾਥੀਆਂ ਦੇ ਹੈਂ, ਤੇ ਫੇਰ ਆਹ ਰੱਖਣੇ ਪੈਣਗੇ ਪਰਾਂਤਾ ਜਿਹੜੇ ਏਡੇ ਵੀਹ ਕੁਆਟਲ ਲੋਹੇ ਪਿੱਛੇ ਨਾ ਕਿਸੇ ਨਾਲ ਵਿਗਾੜੋ। ਠੀਕ ਹੈ ਗੱਲ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਬਾਈ।
ਇੱਕ ਮੇਰਾ ਵੀਰ ਕਹਿੰਦਾ ਸੀ ਬਾਈ ਮੇਰੇ ਟਰੈਕਟਰ ਨਹੀਂ ਪਸੰਦ, ਚੇਂਜ ਕਰ ਦੇ। ਮੈਂ ਕੋਈ ਗੱਲ ਨਹੀਂ ਬਾਈ, ਤੇਰਾ ਟਰੈਕਟਰ ਚੇਂਜ ਕਰ ਦਿੰਦੇ ਆ।
ਹਾਂ ਹੋਈ ਹੈ ਗੱਲ ਬਾਈ, ਸਾਡੇ ਮੂੰਹ ਤੇ, ਸਾਡੇ ਮੂੰਹ ਤੇ ਹੋਈ ਹੈ ਬਾਈ ਗੱਲ।
ਇਹ ਗਲਤ ਗੱਲ ਆ ਬਾਈ? ਕੋਈ ਚੱਕਰ ਨਹੀਂ, ਕੋਈ ਦਸ ਹਜ਼ਾਰ ਵੱਧ ਵਿਕ ਜੂਗਾ, ਕੋਈ ਘੱਟ ਵਿਕ ਜੂ, ਕਿੱਡੀ ਗੱਲ ਆ।
ਹਾਂ।
ਠੀਕ ਹੈ ਗੱਲ। ਜੇ ਸਾਡੀਆਂ ਗੱਲਾਂ ਨਾਲ ਸਾਡੇ ਸੌਦਿਆਂ ਤੋਂ ਸਹਿਮਤ ਹੋ ਤਾਂ ਵੀਡੀਓ ਦੇ ਵਿੱਚ ਨਾ ਦੋਨੇ ਵੀਰਾਂ ਨੂੰ ਦੱਬ ਕੇ ਵਧਾਈਆਂ ਦਿਓ। ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ Desi Hood Tv। ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਬਹੁਤ ਮਿਹਰ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਵਧਾਈਆਂ ਬਾਈ, ਮਹਾਰਾਜ ਸਭ ਨੂੰ ਵਧਾਵੇ ਬਾਈ।